ਗੁਰੂ ਗਰੀਬ ਨਿਵਾਜ। ਛਤਰ ਚਵਰ ਹੈ ਸੀਸ ਪਰ ਲక్ష్ਮੀ ਚਰਨ ਨਿਵਾਸ। ਸ਼੍ਰੀ ਸਤਿਗੁਰੂ ਜਗਜੀਤ ਸਿੰਘ ਜੀ, ਵਿਸਰੋ ਨ ਸਾਸ ਗਿਰਾਸ। ਵਰਤਮਾਨ ਤੂੰ ਹੀ ਸਦਾ, ਤੂੰ ਹੀ ਭਵਿਸ਼ਯ ਅਤੀਤ। ਕਰ ਕਿਰਪਾ ਮੋਹਿ ਰਿੱਧ ਬਸ ਹੋ, ਸ੍ਰੀ ਸਤਿਗੁਰ ਜਗਜੀਤ। ਪਿਆਰੀ ਸਾਧ ਸੰਗਤ ਜੀਓ, ਆਓ ਉਸ ਮਾਲਕ ਦਾ ਨਾਮ ਮਨ ਤਨ ਕਰਕੇ ਆਖੀਏ, ਜਿਸ ਦੀ ਪ੍ਰੀਤ ਵਿੱਚ ਅਸੀਂ ਸਾਰੇ ਹੀ ਜੁੜੇ ਹਾਂ, ਬੈਠੇ ਹਾਂ ਤੇ ਜਿਸ ਨੂੰ ਸਿਮਰਦੇ ਹਾਂ। ਗੱਜ ਕੇ ਆਖੋ ਧੰਨ ਧੰਨ ਸਤਿਗੁਰੂ ਜਗਜੀਤ ਸਿੰਘ ਜੀ। ਆਸਾ ਜੀ ਦੀ ਵਾਰ ਵਿੱਚ ਤੁਸਾਂ ਇੱਕ ਸ਼ਬਦ ਸਰਵਣ ਕੀਤਾ ਹੈ। ਕੁਝ ਸ਼ਬਦ ਹੁਣ ਐਸੇ ਨੇ ਜਿਹੜੇ ਸੱਚੇ ਪਾਤਸ਼ਾਹ ਜੀ ਆਪਣੇ ਰਸਨਾ ਤੋਂ ਗਾਇਨ ਕੀਤੇ, ਸੁਣੇ, ਉਹ ਕਿਤੇ ਹੁਣ ਕਿਤੇ ਵੀ ਸ਼ਬਦ ਆ ਜਾਣ ਸਾਹਮਣੇ ਤੇ ਪਾਤਸ਼ਾਹ ਜੀ ਦੀ ਆਵਾਜ਼ ਉਸੇ ਤਰ੍ਹਾਂ ਹੀ ਕੰਨਾਂ 'ਚ ਗੂੰਜਦੀ ਹੋਈ ਜਿਸ ਤਰ੍ਹਾਂ ਉਸ ਸ਼ਬਦ ਦਾ ਗਾਇਨ ਹੁੰਦਾ ਹੈ, ਆ ਜਾਂਦਾ ਸਾਹਮਣੇ। ਮਾਧਵੇ ਮਾਧਵੇ ਮਾਧਵੇ, ਬੜਾ ਸੁੰਦਰ ਸ਼ਬਦ। ਸਾਚੀ ਪ੍ਰੀਤ ਹਮ ਤੁਮ ਸੰਗ ਜੋਰੀ। ਐ ਸੱਚੇ ਪਾਤਸ਼ਾਹ, ਪ੍ਰੀਤ ਜੋੜਨੀ ਕਿੱਦਾਂ ਹੈ ਇਹ ਤੇ ਸਾਨੂੰ ਨਹੀਂ ਆਂਦੀ, ਪਰ ਤੂੰ ਸਾਨੂੰ ਪਸੰਦ ਹੈ। ਤੇਰੇ ਵਰਗਾ ਕੋਈ ਦੁਨੀਆ ਤੇ ਦੇਖਿਆ ਨਹੀਂ ਤੇ ਨਾ ਹੀ ਹੋ ਸਕਦਾ। ਤੇਰੇ ਵੱਲ ਤੱਕਿਆਂ ਇੱਕ ਅਹਿਸਾਸ ਹੁੰਦਾ ਸੀ ਕਿ ਹਾਂ, ਰੱਬ ਦੀ ਕੀਰਤ ਇਸ ਤਰ੍ਹਾਂ ਦੀ ਹੈ, ਰੱਬ ਇਸ ਤਰ੍ਹਾਂ ਦਾ ਹੀ ਹੈ। ਤੇਰਾ ਜਸ ਕਰਦਿਆਂ ਇਸ ਤਰ੍ਹਾਂ ਲੱਗਦਾ ਸੀ ਕਿ ਜਿਸ ਤਰ੍ਹਾਂ ਕਿਰਨ ਇੱਕ ਆਪਣੇ ਸੂਰਜ ਦਾ ਜਸ ਕਰਦੀ ਹੋਵੇ ਕਿ ਮੈਂ ਉਸ ਸੂਰਜ ਕਰਕੇ ਰੋਸ਼ਨ ਹਾਂ, ਐਸਾ ਜਸ। ਸਾਚੀ ਪ੍ਰੀਤ ਹਮ ਤੁਮ ਸੰਗ ਜੋਰੀ, ਐ ਸਤਿਗੁਰੂ ਜਗਜੀਤ ਸਿੰਘ ਜੀ ਤੇਰੇ ਨਾਲ ਪ੍ਰੀਤ ਜੋਰੀ ਹੈ।
ਸਾਰਿਆਂ ਪਾਸੋਂ ਜਿਤਨੀਆਂ ਪ੍ਰੀਤਾਂ ਦੇਖੀਆਂ ਸਭ ਟੁੱਟਦੀਆਂ ਹੀ ਗਈਆਂ। ਪਰਿਵਾਰਕ, ਰਿਸ਼ਤੇਦਾਰਕ, ਦੁਨਿਆਵੀ, ਹਰ ਇੱਕ ਪ੍ਰੀਤ ਕਿਤੇ ਨਾ ਕਿਤੇ ਕਦਮ ਤੇ ਜਾ ਕੇ ਰੁਕ ਜਾਂਦੀ ਹੈ ਜਾਂ ਟੁੱਟ ਜਾਂਦੀ ਹੈ। ਪਰ ਸਤਿਗੁਰ ਦੀ ਪ੍ਰੀਤ ਐਸੀ ਹੁੰਦੀ ਹੈ ਜਿਹੜੀ ਕਦਮ ਮੁੱਕਣ ਤੋਂ ਬਾਅਦ ਵੀ ਸਿੱਖ ਨੂੰ ਝੋਲੀ ਚੁੱਕ ਕੇ ਤੇ ਆਪਣੇ ਨਾਲ ਲਈ ਤੁਰਦੀ ਫਿਰਦੀ ਹੈ, ਅਗਾਂਹ ਤੱਕ ਜਾਂਦੀ ਹੈ ਤੇ ਇਸ ਦੁਨੀਆ ਤੋਂ ਬਾਅਦ ਵੀ ਦਰਗਾਹ ਤੱਕ ਉਹ ਪ੍ਰੀਤ ਨਿਭਦੀ ਹੈ ਤੇ ਹਮੇਸ਼ਾ ਨਿਭਦੀ ਹੈ। ਐਸੀ ਪ੍ਰੀਤ। ਪ੍ਰੀਤ ਦਾ ਇਤਿਹਾਸ, ਪ੍ਰੀਤ ਦੀ ਚਰਚਾ ਵੱਖਰੀ ਹੈ, ਇਹ ਇੱਕ ਹੋਰ ਹੀ ਦੁਨੀਆ ਹੈ। ਭਗਤ ਰਵਿਦਾਸ ਬੜੀ ਸੋਹਣੀ ਇਹਦੇ ਵਿੱਚ ਪ੍ਰੀਤ ਦੇ ਉਹਨਾਂ ਨੇ ਮਾਇਨੇ ਦੱਸੇ। ਕਹਿੰਦੇ ਨੇ ਜੋ ਤੁਮ ਗਿਰਵਰ ਤੋ ਹਮ ਮੋਰਾ। ਐ ਸੱਚੇ ਪਾਤਸ਼ਾਹ, ਮੈਨੂੰ ਜੇ ਪਤਾ ਲੱਗੇ ਬਈ ਤੂੰ ਅੱਜ ਪਹਾੜਾਂ ਦੇ ਉੱਤੇ ਬੱਦਲ ਬਣ ਕੇ ਆ ਰਿਹਾ। ਇੱਕ ਦ੍ਰਿਸ਼ ਪੇਸ਼ ਕੀਤਾ ਸਾਰੇ ਸ਼ਬਦ ਵਿੱਚ ਉਹਨਾਂ ਨੇ ਪ੍ਰੀਤ ਨੂੰ ਦੱਸਣ ਵਾਸਤੇ ਬਈ ਇੰਨੀ ਇੰਨੀ ਡੂੰਘੀ ਤੇ ਇੰਨੀ ਗੂੜ੍ਹੀ ਪ੍ਰੀਤ ਹੈ। ਕਹਿੰਦੇ ਮੈਨੂੰ ਕੋਈ ਇਹ ਆ ਕੇ ਦੱਸੇ ਵੀ ਅੱਜ ਮੇਰਾ ਸਤਿਗੁਰੂ ਪਹਾੜਾਂ ਦੇ ਉੱਤੇ ਬੱਦਲ ਬਣ ਕੇ ਆ ਰਿਹਾ, ਤੇ ਭਗਤ ਜੀ ਕਹਿੰਦੇ ਨੇ ਮੈਂ ਮੋਰ ਬਣ ਜਾਵਾਂ, ਕਿਉਂਕਿ ਮੋਰ ਤੇ ਬੱਦਲਾਂ ਦੀ ਪ੍ਰੀਤ ਬੜੀ ਹੈ, ਇਹ ਸਾਰੀ ਦੁਨੀਆ ਨੂੰ ਪਤਾ ਹੈ। ਬੱਦਲ ਕਿਤੇ ਚੜ੍ਹ ਕੇ ਆਉਣ ਕਾਲੇ ਘਨਘੋਰ, ਤੇ ਮੋਰ ਵੇਖ ਕੇ ਖੁਸ਼ ਬੜਾ ਹੁੰਦਾ ਤੇ ਨੱਚਦਾ, ਪੈਲਾਂ ਪਾਉਂਦਾ। ਤੇ ਭਗਤ ਜੀ ਕਹਿੰਦੇ ਨੇ ਇਹ ਇਸ ਤਰ੍ਹਾਂ ਹੀ ਤੇਰੀ ਮੇਰੀ ਪ੍ਰੀਤ ਹੈ। ਜੋ ਤੁਮ ਗਿਰਵਰ ਤੂੰ ਹਮ ਮੋਰਾ, ਜੋ ਤੁਮ ਚੰਦ, ਜੇ ਮੈਨੂੰ ਪਤਾ ਲੱਗ ਜੇ ਅੱਜ ਮੇਰਾ ਸਤਿਗੁਰੂ ਅੱਜ ਦੀ ਰਾਤ ਚੰਦਰਮਾ ਦੀ ਸ਼ਕਲ 'ਚ ਹੈ, ਅੱਜ ਚੰਦਰਮਾ ਬਣਿਆ ਹੋਇਆ, ਤੇ ਭਗਤ ਕਹਿੰਦੇ ਨੇ ਮੈਂ ਚਕੋਰ ਬਣ ਜਾਵਾਂ, ਕਿਉਂਕਿ ਚਕੋਰ ਦੀ ਤੇ ਚੰਦਰਮਾ ਦੀ ਪ੍ਰੀਤ ਬਹੁਤ ਮੰਨੀ ਗਈ ਹੈ। ਕਹਿਣ ਵਿੱਚ ਇਹ ਆਇਆ ਕਿ ਚਕੋਰ ਜਦੋਂ ਚੰਦਰਮਾ ਅਸਮਾਨਾਂ ਦੇ ਉੱਤੇ ਆਉਂਦਾ ਤੇ ਚਕੋਰ ਉਹਦੇ ਵੱਲ ਵੇਖਦਾ ਰਹਿੰਦਾ, ਵੇਖਦਾ ਰਹਿੰਦਾ। ਜਿਉਂ-ਜਿਉਂ ਚੰਦਰਮਾ ਉਤਾਂਹ ਜਾਂਦਾ ਉਹਦੇ ਵੱਲ ਵੇਖਦਾ ਰਹਿੰਦਾ, ਵੇਖਦਾ ਰਹਿੰਦਾ। ਜਦੋਂ ਸਿਰ ਤੇ ਆ ਜਾਂਦਾ ਤੇ ਉਹਦੇ ਵੱਲ ਵੇਖਦਾ ਹੀ ਰਹਿੰਦਾ। ਜਦੋਂ ਸਿਰ ਤੋਂ ਪਿੱਛੇ ਜਾਂਦਾ ਤੇ ਉਹ ਡਿੱਗ ਪੈਂਦਾ ਚਕੋਰ, ਪਰ ਉਹ ਵੇਖਦਾ ਜ਼ਰੂਰ ਰਹਿੰਦਾ। ਇੰਨੀ ਪੱਕੀ ਪ੍ਰੀਤ ਨਿਭਦੀ ਹੈ ਤੇ ਨਿਭਾਉਂਦਾ ਏ ਉਹ। ਤੇ ਭਗਤ ਜੀ ਕਹਿੰਦੇ ਨੇ ਬਸ ਇਸੇ ਤਰ੍ਹਾਂ ਦੀ ਪ੍ਰੀਤ ਹੈ, ਅਸੀਂ ਚਕੋਰ ਹਾਂ ਤੇ ਤੂੰ ਸਾਡਾ ਚੰਨ ਹੈ। ਭਗਤ ਨਾਮਦੇਵ ਵੀ ਆਪਣੀ ਪ੍ਰੀਤ ਦੱਸਦੇ ਨੇ, ਕਹਿੰਦੇ ਨੇ ਜੈਸੀ ਭੂਖੇ ਪ੍ਰੀਤ ਅਨਾਜ। ਸੱਚੇ ਪਾਤਸ਼ਾਹ ਸਾਡੀ ਪ੍ਰੀਤ ਇਸ ਤਰ੍ਹਾਂ ਦੀ ਹੈ ਜਿਸ ਤਰ੍ਹਾਂ ਕੋਈ ਮਨੁੱਖ ਬਹੁਤ ਭੁੱਖ ਉਸ ਨੂੰ ਲੱਗੀ ਹੋਵੇ ਤੇ ਉਹਦੀ ਪ੍ਰੀਤ ਉਸ ਵੇਲੇ ਅਨਾਜ ਵਿੱਚ, ਉਹਨੂੰ ਕੋਈ ਧਰਮ ਸ਼ਾਸਤਰ ਸੁਣਾ ਦਿਓ ਉਹਨੇ ਨਹੀਂ ਗੱਲ ਸੁਣਨੀ, ਉਹਨੂੰ ਕੋਈ ਵੀ ਜ਼ਰੂਰੀ ਗੱਲ ਕਰ ਲਓ ਉਹਨੇ ਨਹੀਂ ਸੁਣਨੀ, ਉਹਨੂੰ ਕੁਛ ਵੀ ਤੁਸੀਂ ਕਹਿ ਕੇ ਵੇਖ ਲਓ, ਜਿਸ ਨੂੰ ਭੁੱਖ ਲੱਗੀ ਹੋਈ ਹੈ ਉਹਨੇ ਇੱਕੋ ਗੱਲ ਕਰਨੀ ਹੈ ਵੀ ਮੈਨੂੰ ਪਹਿਲੇ ਕਿਤੇ ਕੁਛ ਮਿਲਦਾ, ਰੋਟੀ ਦਾ ਟੁੱਕ ਕਿਤੇ ਕੁਛ ਮਿਲ ਸਕਦਾ ਉਹ ਦੇ ਦਿਓ, ਉਹ ਛਕਣ ਤੋਂ ਬਾਅਦ ਫਿਰ ਮੈਂ ਤੁਹਾਡੀ ਗੱਲ ਸੁਣ ਸਕਦਾ। ਜਿਸ ਤਰ੍ਹਾਂ ਭੁੱਖੇ ਇੱਕ ਮਨੁੱਖ ਦੀ ਅਨਾਜ ਨਾਲ ਪ੍ਰੀਤ ਹੈ ਨਾ, ਭਗਤ ਨਾਮਦੇਵ ਕਹਿੰਦੇ ਨੇ ਸਾਡੀ ਇਸ ਤਰ੍ਹਾਂ ਦੀ ਪੱਕੀ ਪ੍ਰੀਤ ਹੈ ਵੀ ਸਾਨੂੰ ਤੇਰੇ ਬਿਨਾਂ ਜੀਵਿਆ ਨਹੀਂ ਜਾਂਦਾ, ਤੂੰ ਜੀਵਨ ਦਾ ਸਰੋਤ ਹੈ ਸਾਡਾ। ਐ ਸਤਿਗੁਰੂ ਜਗਜੀਤ ਸਿੰਘ ਸਾਡੀ ਜ਼ਿੰਦਗੀ ਦਾ ਸਰੋਤ ਹੈ, ਜ਼ਿੰਦਗੀ ਦਾ। ਜੈਸੀ ਭੂਖੇ ਪ੍ਰੀਤੀ ਅਨਾਜ, ਤ੍ਰਿਖਾਵੰਤ ਜਲ ਸੇਤੀ ਕਾਜ। ਖੇਤਾਂ ਦੀ ਪ੍ਰੀਤ ਜਿਸ ਤਰ੍ਹਾਂ ਬਾਰਿਸ਼ ਨਾਲ ਜਾਂ ਪਾਣੀ ਨਾਲ ਇਤਿਆਦਿਕ ਹੁੰਦੀ ਹੈ, ਇਸੇ ਤਰ੍ਹਾਂ ਦੀ ਸਾਡੀ ਪ੍ਰੀਤ ਹੈ ਇਸ ਖੇਤ ਰੂਪੀ ਸਰੀਰ ਦੇ ਵਿੱਚ। ਜਦ ਤੱਕ ਤੇਰੀ ਮਿਹਰ ਰੂਪੀ ਜਲ ਬਾਰਿਸ਼ ਨਹੀਂ ਪਏਗੀ ਤੇ ਅਸੀਂ ਤੇ ਹਰੇ ਹੋ ਹੀ ਨਹੀਂ ਸਕਦੇ। ਸਾਡੀ ਧਰਮ ਰੂਪੀ ਫਸਲ ਕਿਵੇਂ ਚੰਗੀ ਹੋਵੇ ਜਦ ਤੇਰਾ ਮਿਹਰਾਂ ਦਾ ਮੀਂਹ ਨਾ ਪਵੇ। ਇਸ ਤਰ੍ਹਾਂ ਦੀ ਪ੍ਰੀਤ ਹੈ ਤੇਰੀ ਸਾਡੀ। ਜੈਸੀ ਮੂੜ ਕੁਟੰਬ ਪਰਾਇਣ, ਜਿਸ ਤਰ੍ਹਾਂ ਇੱਕ ਨਾ ਸਮਝ ਮਨੁੱਖ ਦੀ ਪ੍ਰੀਤ ਆਪਣੇ ਵਿਹਾਰ ਤੇ ਪਰਿਵਾਰ ਵਿੱਚ ਬਹੁਤ ਜ਼ਿਆਦਾ ਫਸੀ ਹੁੰਦੀ ਹੈ, ਤੇ ਭਗਤ ਨਾਮਦੇਵ ਕਹਿੰਦੇ ਨੇ ਬਸ ਇਹੋ ਜਿਹੀ ਪ੍ਰੀਤ ਸਾਡੀ ਤੇਰੇ ਨਾਲ ਹੀ ਹੈ, ਇਹੋ ਜਿਹੀ। ਜਿਉ ਤੁਮ ਚੰਦ ਤੋਂ ਹਮ ਭਏ ਹੈ ਚਕੋਰਾ, ਮਾਧਵੇ ਤੁਮਨ ਤੋਰੋ ਹਮ ਨਹੀਂ ਤੋਰੈ। ਜੇ ਕਿਤੇ ਕਦੀ ਤੇਰੇ ਮਨ ਵਿੱਚ ਆਵੇ ਵੀ ਮੈਂ ਇਹ ਭਗਤ ਨੂੰ ਛੱਡ ਦਿਆਂ, ਜੇ ਇਹਦੇ ਨਾਲ ਪ੍ਰੀਤ ਤੋੜ ਦਿਆਂ, ਤੂੰ ਤੋੜ ਸਕਦਾ, ਪਰ ਆਪਾਂ ਕਿਵੇਂ ਤੋੜ ਸਕਦੇ ਹਾਂ? ਤੁਮ ਸੋ ਠਾਕਰ ਔਰ ਨਾ ਦੇਵਾ, ਸਾਨੂੰ ਤੇਰੇ ਵਰਗਾ ਨਾ ਹੀ ਕੋਈ ਦਿਸਿਆ ਤੇ ਨਾ ਹੀ ਕੋਈ ਦਿਸਣਾ ਹੈ। ਤੇਰੇ ਵਰਗਾ ਨਾ ਹੀ ਕੋਈ ਹੈ ਤੇ ਨਾ ਕੋਈ ਹੋਏਗਾ। ਤੇਰੇ ਵਰਗੇ ਤੇਰੇ ਵਰਗਾ ਸਰਬ ਕਲਾ ਸੰਪੰਨ, ਸਰਬ ਗੁਣ ਸੰਪੰਨ ਤੇ ਸਰਬ ਕਲਾ ਸਮਰੱਥ ਕਿਸੇ ਨੇ ਕਹਾਉਣਾ ਹੀ ਨਹੀਂ। ਇਹ ਤੂੰ ਹੈ, ਇਹ ਤੂੰ ਹੈ ਸਿਰਫ। ਮੈਂ ਕਈ ਵਾਰੀ ਬੇਨਤੀ ਕਰਦਾ ਹੁੰਨਾ ਕਿ ਜਾਗਦੀ ਹੋਈ ਜੋਤ ਹੈ ਸ੍ਰੀ ਸਤਿਗੁਰੂ ਜਗਜੀਤ ਸਿੰਘ, ਇਹਨਾਂ ਦਿਆਂ ਚਰਨਾਂ ਦਾ ਧਰਦਾ ਧਿਆਨ ਜੋ ਘਰੇ ਬੈਠਾ ਅੱਠ ਸੱਠ ਤੀਰਥਾਂ ਦੇ ਫਲ ਪਾਵੇ, ਵੇਦਾਂ ਤੇ ਗ੍ਰੰਥਾਂ ਵਿੱਚ ਕੀਤਾ ਇਹ ਬਿਆਨ ਜੋ ਸੁੱਕਾ ਹੋਇਆ ਪਲਾਂ ਵਿੱਚ ਹਰਾ ਹੋ ਜਾਵੇ ਤੇ ਮੁੱਕਦਾ ਚੁਰਾਸੀ ਗੇੜਾ ਹੁੰਦੀ ਕਲਿਆਣ ਜੋ। ਤੇ ਧੰਨ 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 ਗੁਰੂ ਜਗਜੀਤ ਸਿੰਘ, ਉਹ ਵੀ ਧੰਨ ਹੋ ਜਾਏ ਧੰਨ ਆਖਦੀ ਜ਼ਬਾਨ ਜੋ। ਫੇਰ ਗੱਜ ਕੇ ਆਖੀਏ ਧੰਨ ਸਤਿਗੁਰੂ ਜਗਜੀਤ ਸਿੰਘ ਜੀ। ਇਹ ਪ੍ਰੀਤ ਹੈ ਸਾਡੀ। ਮਾਧਵੇ ਤੁਮਨ ਤੋਰੋ ਹਮ ਨਹੀਂ ਤੋਰੇ, ਮੈਂ ਨਹੀਂ ਤੋੜ ਸਕਦਾ। ਤੁਮ ਸਿਓ ਤੋਰ ਕਵਣ ਸੰਗ ਜੋਰੈ, ਕੋਈ ਤੇਰੇ ਵਰਗਾ ਹੈ? ਜੈਸਾ ਤੂੰ ਤੈਸਾ ਤੂੰ ਹੀ ਕਿਆ ਉਪਮਾ ਦੀਜੈ। ਤੇਰੇ ਬਰਾਬਰ ਦੀ ਉਪਮਾ ਕਿਹਦੇ ਨਾਲ ਦਿਆਂਗੇ? ਹੈ ਹੀ ਨਹੀਂ, ਨਾ ਹੋ ਸਕਦਾ।
ਅੱਗੇ ਇੱਕ ਹੋਰ ਬਹੁਤ ਵਧੀਆ ਪ੍ਰਮਾਣ ਦਿੱਤਾ, ਕਹਿੰਦਾ ਜੋ ਇਸ ਤਰ੍ਹਾਂ ਵੀ ਕਿਸੇ ਦਿਨ ਹੋ ਸਕਦਾ ਕਿ ਕੋਈ ਸਾਨੂੰ ਇਹ ਆਖੇ ਵੀ ਤੂੰ ਅੱਜ ਦੀਵੇ ਦੇ ਰੂਪ ਵਿੱਚ ਹੈ, ਜੋ ਤੁਮ ਦੀਵਰਾ, ਵੀ ਅੱਜ ਮੇਰਾ ਸਤਿਗੁਰੂ ਦੀਵੇ ਦੇ ਰੂਪ ਵਿੱਚ ਹੈ। ਭਗਤ ਕਹਿੰਦਾ ਮੈਂ ਬੱਤੀ ਬਣ ਕੇ ਉਹਦੇ ਵਿੱਚ ਤੇਰੇ ਨਾਲ ਮਿਲਾਪ ਕਰਾਂ ਤੇ ਤੇਰੀ ਹੋਂਦ ਤੋਂ ਮੈਂ ਰੋਸ਼ਨ ਹੁੰਦਾ ਰਵਾਂ, ਤੇਰੀ ਐਸੀ ਮੇਰੀ ਪ੍ਰੀਤ ਹੈ। ਭਗਤ ਜੀ ਕਹਿੰਦੇ ਨੇ ਜੇ ਮੈਨੂੰ ਕੋਈ ਆ ਕੇ ਦੱਸੇ ਵੀ ਅੱਜ ਤੇਰਾ ਸਤਿਗੁਰੂ ਤੀਰਥ ਬਣਿਆ ਹੋਇਆ ਹੈ, ਅੱਜ ਤੀਰਥ ਹੈ, ਤੀਰਥ ਦਾ ਰੂਪ ਧਾਰਨ ਕੀਤਾ ਹੋਇਆ। ਭਗਤ ਕਹਿੰਦਾ ਮੈਂ ਬੜੀ ਖੁਸ਼ੀ-ਖੁਸ਼ੀ ਮੈਂ ਯਾਤਰੀ ਬਣ ਕੇ, ਯਾਤਰੂ ਬਣ ਕੇ ਤੇਰੇ ਤੇ ਆਵਾਂ ਤੇ ਉਹ ਮੈਂ ਤੀਰਥ ਯਾਤਰਾ ਆਪਣੀ ਪੂਰੀ ਕਰਾਂ, ਮੇਰੀ ਤੇਰੀ ਬਹੁਤ ਪ੍ਰੀਤ ਹੈ। ਜਦੋਂ ਇੰਨੀ ਪ੍ਰੀਤ ਭਗਤ ਰਵਿਦਾਸ ਨੇ ਦਿਖਾਈ, ਆਕਾਸ਼ਬਾਣੀ ਹੋਈ, ਤੇ ਅੱਗੋਂ ਸਵਾਲ ਇਹ ਆਇਆ ਵੀ ਕਿਉਂ ਇੰਨੀ ਪ੍ਰੀਤ ਕਰਦਾ ਕਿਉਂ ਹੈ, ਗੱਲ ਕੀ ਹੈ? ਭਗਤ ਰਵਿਦਾਸ ਕਹਿੰਦਾ ਮੈਂ ਇੱਕ ਗੱਲ ਸੁਣੀ ਹੈ। ਕੀ ਗੱਲ ਸੁਣੀ ਹੈ? ਇਹ ਗੱਲ ਇਹ ਸੁਣੀ ਹੈ ਕਿ ਤੁਮਰੇ ਭਜਨ ਕਟਹੇ ਜਮ ਫਾਸਾ। ਕਹਿੰਦਾ ਗੱਲ ਇਹ ਹੈ ਸਾਰੀ, ਮੈਂ ਸੁਣਿਆ ਕਿ ਤੇਰਾ ਭਜਨ ਉਹ ਜਮਾਂ ਦੀ ਫਾਹੀ 'ਚ ਨਹੀਂ ਫਸਣ ਦਿੰਦਾ ਤੇ ਬਚਾ ਲੈਂਦਾ, ਤੇ ਮੈਨੂੰ ਜਮਾਂ ਦਾ ਡਰ ਬੜਾ ਸੀ ਤੇ ਤੂੰ ਮੈਨੂੰ ਉਹਨਾਂ ਤੋਂ ਬਚਾ ਕਰਾਉਣ ਵਾਲਾ ਮਿਲ ਗਿਆ। ਤੇ ਭਗਤ ਹੇਤ ਗਾਵੇ ਰਵਿਦਾਸਾ, ਮੈਂ ਉਸ ਭਗਤੀ ਦੇ ਹੇਠ ਤੈਨੂੰ ਗਾ ਰਿਹਾ ਵੀ ਤੇਰੇ ਭਜਨ ਕੀਤਿਆਂ ਜਮਾਂ ਦੀ ਫਾਹੀ ਤੋਂ ਬਚ ਜਾਈਦਾ। ਇਹ ਪ੍ਰੀਤ ਹੈ ਤੇਰੀ ਮੇਰੀ। ਪ੍ਰੀਤਵਾਨ ਵਾਲਿਆਂ ਦਾ ਜੀਵਨ, ਪ੍ਰੀਤਵਾਨ ਵਾਲਿਆਂ ਦਾ ਇੱਕ ਅਲੱਗ ਹੀ ਇਤਿਹਾਸ ਹੈ, ਕਹਿਣ ਤੇ ਕਥਨ ਤੋਂ ਬਾਹਰ ਦੀਆਂ ਗੱਲਾਂ ਨੇ। ਸ਼੍ਰੀ ਸਤਿਗੁਰੂ ਜਗਜੀਤ ਸਿੰਘ ਜੀ ਦੇ ਸਮੇਂ ਦੇ ਦੋ ਛੋਟੇ-ਛੋਟੇ ਵਾਕਿਆ ਪੇਸ਼ ਕਰੀਏ ਜਿੱਥੋਂ ਪ੍ਰੀਤ ਦਾ ਪਤਾ ਲੱਗਦਾ ਹੈ। ਦਿੱਲੀ ਦੇ ਲਾਗੇ ਇੱਕ ਸ਼ਹਿਰ ਪੈਂਦਾ ਵੱਡਾ ਫਰੀਦਾਬਾਦ। ਫਰੀਦਾਬਾਦ ਵਿੱਚ ਇੱਕ ਬੀਬੀ ਬਲਕਾਰ ਕੌਰ ਜੀ ਹੁੰਦੇ ਸਨ, ਚੜ੍ਹਾਈ ਕਰ ਗਏ ਨੇ। ਹੋਇਆ ਕਿ ਉਹਨਾਂ ਨੇ ਇੱਕ ਵਾਰੀ ਸ਼੍ਰੀ ਸਤਿਗੁਰੂ ਜਗਜੀਤ ਸਿੰਘ ਜੀ ਤੋਂ ਫੋਨ ਤੇ ਅਰਜ਼ ਕਰਕੇ ਤੇ ਮੇਲਾ ਲਿੱਤਾ, ਸੱਚੇ ਪਾਤਸ਼ਾਹ ਜੀ ਮੇਲਾ ਦਿਓ, ਇਹ ਫਰੀਦਾਬਾਦ ਵਾਹਵਾ ਸੰਗਤ ਉੱਥੇ ਨਾਮਧਾਰੀ ਹੈ ਤੇ ਨਾਲੇ ਚਰਨ ਪੈਣਗੇ ਸਾਰੇ ਇਲਾਕੇ ਵਿੱਚ ਤੇ ਤੁਸੀਂ ਆਓ। ਤੇ ਸੱਚੇ ਪਾਤਸ਼ਾਹ ਤਰੀਕਾਂ ਦੇ ਦਿੱਤੀਆਂ। ਉਹਨਾਂ ਤਰੀਕਾਂ ਦੇ ਉੱਤੇ ਉਹਨਾਂ ਨੇ ਕਾਰਡ ਛਪਾ ਕੇ ਤੇ ਆਪਣੇ ਜਿੰਨੇ ਵੀ ਕੰਮਕਾਰ ਕਰਨ ਵਾਲੇ ਹਿੰਦੂ ਸਮਾਜ ਦੇ ਤੇ ਆਦਿਕ ਹੋਰ ਜਿੰਨੇ ਸਨ, ਉਹਨਾਂ ਸਾਰਿਆਂ ਨੂੰ ਉਹ ਕਾਰਡ ਪਹੁੰਚਾਏ ਵੀ ਗੁਰੂ ਜੀ ਆ ਰਹੇ ਨੇ ਸਾਡੇ ਤੇ ਤੁਸੀਂ ਸਾਰੇ ਦਰਸ਼ਨ ਕਰਨੇ ਆਓ। ਤੇ ਇਸ ਤਰ੍ਹਾਂ ਕਰਕੇ ਉਹਨਾਂ ਨੇ ਤਿਆਰੀ ਸ਼ੁਰੂ ਕੀਤੀ। ਤਿਆਰੀ ਸ਼ੁਰੂ ਕੀਤੀ ਤੇ ਹੋਇਆ ਇਸ ਤਰ੍ਹਾਂ ਕਿ ਸ਼੍ਰੀ ਸਤਿਗੁਰੂ ਜਗਜੀਤ ਸਿੰਘ ਜੀ ਦਾ ਇੱਕੋ ਦਮ ਕਿਤੇ ਪ੍ਰੋਗਰਾਮ ਬਣ ਗਿਆ ਭਾਰਤ ਤੋਂ ਬਾਹਰ ਜਾਣ ਦਾ, ਵਲਾਇਤ ਜਾਣਾ ਸੀ। ਇੱਕੋ ਦਮ ਪ੍ਰੋਗਰਾਮ ਬਣ ਗਿਆ ਤੇ ਸੱਚੇ ਪਾਤਸ਼ਾਹ ਵੇਖਿਆ ਵੀ ਇਹ ਤਰੀਕਾਂ ਦਿੱਤੀਆਂ ਹੋਈਆਂ ਇੱਥੇ ਫਰੀਦਾਬਾਦ, ਤੇ ਕਿਵੇਂ ਕਰੀਏ। ਫੋਨ ਕੀਤਾ, ਫੋਨ ਕੀਤਾ, ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਹੋਈ ਤੇ ਸੱਚੇ ਪਾਤਸ਼ਾਹ ਆਪ ਫੋਨ ਤੇ ਬੀਬੀ ਹੋਰਾਂ ਨੂੰ ਆਖਿਆ ਵੀ ਮੈਂ ਬਲੈਤ ਜਾਣਾ ਤੇ ਮੈਨੂੰ ਬਾਹਰ ਜਾਣਾ ਪੈ ਗਿਆ, ਜ਼ਰੂਰੀ ਕੰਮ ਆ ਗਿਆ ਤੇ ਆਪਾਂ ਮੇਲਾ ਆ ਕੇ ਕਰ ਦਿਆਂਗੇ। ਹੁਣ ਇੱਥੋਂ ਇਹ ਪ੍ਰੀਤਵਾਨ ਦੀ ਇੱਕ ਕਥਾ ਸ਼ੁਰੂ ਹੁੰਦੀ ਕਿ ਪ੍ਰੀਤਵਾਨ ਪ੍ਰੀਤ ਕਰਕੇ ਕਿੰਨਾ ਗੁਰੂ ਦੇ ਦਿਲ 'ਚ ਸਮਾ ਗਿਆ ਹੁੰਦਾ ਤੇ ਉਸ ਪ੍ਰੀਤ ਕਰਨ ਵਾਲੇ ਦੇ ਦਿਲ ਵਿੱਚ ਗੁਰੂ ਕਿੰਨਾ ਸਮਾਇਆ ਹੁੰਦਾ। ਦੋਵੇਂ ਪਾਸੇ ਪ੍ਰੀਤ ਨਿਭਦੀ ਹੈ। ਬੀਬੀ ਨੇ ਬੜੇ ਪਿਆਰ ਨਾਲ ਬੀਬੀ ਬਲਕਾਰ ਕੌਰ ਹੋਰਾਂ ਆਖਿਆ, ਜੀ ਸੱਚੇ ਪਾਤਸ਼ਾਹ ਮੇਲਾ ਕਰ ਹੀ ਜਾਓ, ਕੋਈ ਐਸੀ ਗੱਲ ਨਹੀਂ। ਸੱਚੇ ਪਾਤਸ਼ਾਹ ਕਹਿੰਦੇ ਮੈਂ ਜ਼ਰੂਰੀ ਕੰਮ ਆ ਗਿਆ ਤੇ ਮੈਨੂੰ ਨਾ ਹੁਣ ਜਾਣਾ ਪੈਣਾ ਤੇ ਮੈਂ ਮੇਲਾ ਨਾ ਆਣ ਕੇ ਕਰ ਦਿਆਂਗਾ। ਬੀਬੀ ਬਲਕਾਰ ਕੌਰ ਕਹਿੰਦੇ ਨੇ ਜੀ ਮੈਂ ਕਾਰਡ ਵੰਡ ਦਿੱਤੇ ਨੇ ਸਾਰੇ ਹਿੰਦੂ ਸਮਾਜ ਦੇ ਵਿੱਚ ਤੇ ਇੱਥੇ ਜਿੰਨੇ ਵੀ ਸਾਡੇ ਹੋਰ ਹੈਗੇ ਨੇ, ਜਿੱਥੇ ਜਿੱਥੇ ਅਸੀਂ ਕੰਮ ਕਰਦੇ ਹਾਂ ਜਿਹੜੀ ਪਾਰਟੀਆਂ ਨਾਲ, ਸਾਰਿਆਂ ਨੂੰ ਕਾਰਡ ਦਿੱਤੇ ਨੇ ਵੀ ਸੱਚੇ ਪਾਤਸ਼ਾਹ ਆ ਰਹੇ ਨੇ ਤੇ ਆਓ ਦਰਸ਼ਨ ਕਰੋ, ਤੇ ਮੈਂ ਤੇ ਕਾਰਡ ਦੇ ਵੰਡ ਦਿੱਤੇ ਨੇ। ਸਤਿਗੁਰਾਂ ਆਖਿਆ ਕੋਈ ਗੱਲ ਨਹੀਂ, ਦੁਬਾਰਾ ਫੇਰ ਵੰਡ ਲਈ ਕਾਰਡ ਤੇ ਮੇਰਾ ਬਹੁਤ ਜ਼ਿਆਦਾ ਜ਼ਰੂਰੀ ਹੈ ਜਾਣਾ ਤੇ ਮੈਨੂੰ ਜਾਣ ਦੇ। ਇਹ ਇਹ ਹੁਣ ਪ੍ਰੀਤ ਵਿੱਚ ਇੰਨੀ ਗੱਲ ਹੋ ਸਕਦੀ ਹੈ, ਨਹੀਂ ਤੇ ਸਤਿਗੁਰ ਜੀ ਜਿੱਥੇ ਕਹਿ ਦੇਣ ਵੀ ਮੈਂ ਨਹੀਂ ਆ ਸਕਦਾ ਉਹ ਤੇ ਸੱਤ ਬਚਨ ਹੀ ਹੈ। ਪ੍ਰੀਤਵਾਨ ਇੰਨਾ ਅੱਗੇ ਵੱਧ ਜਾਂਦਾ। ਸੱਚੇ ਪਾਤਸ਼ਾਹ ਆਖਿਆ ਤੂੰ ਕਾਰਡ ਫੇਰ ਛਪਵਾ ਲਈ, ਕੋਈ ਐਸੀ ਗੱਲ ਨਹੀਂ, ਤੇ ਮੈਨੂੰ ਹੁਣ ਜਾਣ ਦੇ ਜ਼ਰੂਰੀ ਹੈ। ਇੱਥੋਂ ਹੁਣ ਪ੍ਰੀਤ ਦਾ ਕਦਮ ਅੱਗੇ ਪੁੱਟਦੀ ਹੈ। ਬੀਬੀ ਦੇ ਮਨ ਵਿੱਚ ਪਤਾ ਨਹੀਂ ਕੀ ਆਈ, ਪਿਆਰ ਸੀ ਸਤਿਗੁਰਾਂ ਦਾ। ਬੀਬੀ ਕਹਿੰਦੀ ਸੱਚੇ ਪਾਤਸ਼ਾਹ ਜੇ ਤੁਸੀਂ ਨਹੀਂ ਆਣਾ ਤੇ ਨਾ ਆਓ, ਤੇ ਜੇ ਤੁਸੀਂ ਜਾਣਾ ਤੇ ਜਾਓ, ਤੁਹਾਡਾ ਜਹਾਜ਼ ਹੀ ਖਰਾਬ ਹੋ ਜਾਏ। ਸਿੱਧੀ ਗੱਲ ਕੀਤੀ, ਆਖੇ ਜੀ ਤੁਹਾਡਾ ਜਹਾਜ਼ ਹੀ ਖਰਾਬ ਹੋ ਜਾਏ। ਸੱਚੇ ਪਾਤਸ਼ਾਹ ਇੱਕੋ ਦਮ ਰੁਕ ਗਏ। ਰੁਕ ਕੇ ਪੰਜ ਕੁ ਸੈਕਿੰਡ ਤੇ ਇੱਕੋ ਦਮ ਕਹਿੰਦੇ ਬਚਨ ਕੀਤਾ, ਕਹਿੰਦੇ ਨੇ ਹੈ ਤੂੰ ਨਾ ਨਾ ਤੂੰ ਮੇਰਾ ਜਹਾਜ਼ ਨਾ ਖਰਾਬ ਕਰ ਤੇ ਮੈਂ ਮੇਲਾ ਕਰਕੇ ਜਾਣਾ ਤੇਰਾ, ਮੈਂ ਨਹੀਂ ਚੱਲਿਆ, ਮੈਂ ਮੇਲਾ ਕਰਕੇ ਜਾਣਾ ਤੇਰਾ। ਉਹ ਮੇਲਾ ਸੱਚੇ ਪਾਤਸ਼ਾਹ ਆਪਣਾ ਬਣਿਆ ਪ੍ਰੋਗਰਾਮ ਕੈਂਸਲ ਕਰਕੇ ਤੇ ਉਹ ਮੇਲਾ ਭੁਗਤਾ ਕੇ ਗਏ ਸਨ ਉਹਦਾ। ਇਹ ਹੈ ਪ੍ਰੀਤਵਾਨਾਂ ਦੀ ਇੱਕ ਸਟੇਜ ਹੈ, ਇੱਥੇ ਤੱਕ ਪਹੁੰਚੇ ਹੁੰਦੇ ਨੇ। ਗੁਰੂ ਦੇ ਉੱਤੇ ਇਹਨਾਂ ਦਾ ਪੂਰਾ ਵੱਸ ਹੁੰਦਾ ਤੇ ਗੁਰੂ ਵੀ ਇਹਨਾਂ ਤੇ ਮਾਣ ਕਰਦਾ। ਪ੍ਰਭ ਮਿਲਬੇ ਕੋ ਪ੍ਰੀਤ ਮਨ ਲਾਗੀ, ਪਾਏ ਲਗੋ ਮੋਹਿ ਕਰੋ ਬੇਨੰਤੀ, ਕਉ ਸੰਤ ਮਿਲੈ ਵੱਡ ਭਾਗੀ। ਮਨ ਅਰਪਉ ਧਨ ਰਾਖੋ ਆਗੈ, ਮਨ ਕੀ ਮਤ ਮੋਹਿ ਸਗਲ ਤਿਆਗੀ। ਤੇ ਜੋ ਪ੍ਰਭ ਕੀ ਹਰ ਕਥਾ ਸੁਣਾਵੈ, ਅਨ ਦਿਨ ਫਿਰੋਂ ਤਿਸ ਪਿੱਛੇ ਬੈਰਾਗੀ।
ਗੁਰੂ ਦੀ ਕਥਾ, ਗੁਰੂ ਦੀ ਕੋਈ ਸਾਖੀ, ਗੁਰੂ ਦਾ ਕੋਈ ਬਚਨ ਇਹਨਾਂ ਪ੍ਰੀਤਵਾਨਾਂ ਨੂੰ ਸੁਣਾ ਸੁਣਾਵੇ, ਇਹ ਤੇ ਜੀ ਵੇਖ ਹੀ ਜਾਂਦੇ ਨੇ ਉਹਦੇ ਤੋਂ, ਉਹਨੂੰ ਸਿਰ ਤੇ ਅੱਖਾਂ ਤੇ ਚੁੱਕ ਲੈਣਗੇ, ਆਖਣਗੇ ਤੂੰ ਗੁਰੂ ਕੇ ਉਪਦੇਸ਼ ਸੁਣਾਉਣ ਵਾਲਾ ਹੈ, ਤੂੰ ਗੁਰੂ ਕੀ ਸਾਖੀਆਂ ਸੁਣਾਉਣ ਵਾਲਾ ਹੈ। ਇਹ ਇੱਕ ਇਤਿਹਾਸ ਬਹੁਤ ਵੱਖਰਾ ਹੈ। ਸਾਚੀ ਪ੍ਰੀਤ ਹਮ ਤੁਮ ਸੰਗ ਜੋਰੀ, ਅਸੀਂ ਤੇਰੇ ਨਾਲ ਇਹ ਸੱਚੀ ਪ੍ਰੀਤ ਜੋੜੀ ਹੈ ਤੇ ਕਿਰਪਾ ਕਰੀ ਇਹ ਨਿਭਦੀ ਰਵੇ, ਇਹ ਤੇਰੀ ਕਿਰਪਾ ਨਾਲ ਹੀ ਨਿਭ ਸਕਦੀ ਹੈ। ਪ੍ਰੀਤ ਦੀ ਗੱਲ ਇਹ ਹੈ। ਇੱਕ ਬਾਣੀ ਦਾ ਪ੍ਰਮਾਣ ਹੈ ਪ੍ਰੀਤ ਦੇ ਉੱਤੇ। ਕਹਿੰਦੇ ਨੇ ਮੀਨ ਪਕਰ ਫਾਂਕਿਓ ਅਰ ਕਾਟਿਓ ਅਰ ਰਾਂਧ ਕੀਓ ਬਹੁ ਬਾਣੀ, ਖੰਡ ਖੰਡ ਕਰ ਭੋਜਨ ਕੀਨੋ ਤਉ ਨਾ ਬਿਸਰਿਓ ਪਾਣੀ। ਮੱਛੀ ਦਾ ਪ੍ਰਮਾਣ ਦਿੱਤਾ। ਕਹਿੰਦੇ ਨੇ ਮੱਛੀ ਖਾਣ ਵਾਲੇ ਨੇ ਮੱਛੀ ਲਿਆ ਕੇ ਜਿੱਦਾਂ ਵੀ ਉਹਨੇ ਬਣਾਈ ਜਾਂ ਕਿਸ ਤਰ੍ਹਾਂ ਉਹ ਖਾਧੀ, ਮੱਛੀ ਮਰ ਚੁੱਕੀ ਏ, ਤਲੀ ਗਈ ਏ, ਖਾਧੀ ਗਈ ਹੈ, ਪਰ ਮੱਛੀ ਖਾਣ ਵਾਲਾ ਸਾਰੀ ਰਾਤ ਪਿਆਸਾ ਰਹਿੰਦਾ, ਉਹਨੂੰ ਪਿਆਸ ਲੱਗਦੀ ਹੈ, ਪਾਣੀ ਪੀਣਾ ਪੈਂਦਾ ਹੈ। ਇਹ ਪ੍ਰੀਤ ਹੈ ਵੀ ਉਹਦੀ ਮੱਛੀ ਦੀ ਜਿਹੜਾ ਪਾਣੀ ਨਾਲ ਪ੍ਰੀਤ ਹੈ ਨਾ, ਉਹ ਮਰਨ ਤੋਂ ਬਾਅਦ ਵੀ ਨਹੀਂ ਜਾਂਦੀ ਉਹਦੀ। ਇਸੇ ਤਰ੍ਹਾਂ ਹੀ ਇਹ ਪ੍ਰੀਤ ਦੇ ਵਿੱਚ ਦਰਸ਼ਨ ਅਭਿਲਾਸ਼ੀ ਹੁੰਦੇ ਨੇ, ਇਹ ਹਮੇਸ਼ਾ ਹੀ ਆਪਣੇ ਗੁਰੂ ਦੀ ਸਿਫਤ ਸਲਾਹ ਕਰਦੇ ਰਹਿੰਦੇ ਨੇ, ਇਹ ਹਮੇਸ਼ਾ ਹੀ ਆਪਣੇ ਗੁਰੂ ਦੀ ਯਾਦ ਵਿੱਚ ਬਣੇ ਰਹਿੰਦੇ ਨੇ। ਇਹ ਗੁਰੂ ਵਿੱਚ ਗੁਰੂ ਇਹਨਾਂ ਦੇ ਵਿੱਚ ਦੋਹਾਂ ਦੀ ਪ੍ਰੀਤ ਨਿਭਦੀ ਰਹਿੰਦੀ ਹੈ ਤੇ ਦੋਵੇਂ ਚੱਲਦੇ ਹੀ ਰਹਿੰਦੇ ਨੇ ਆਪੋ ਆਪਣੇ ਥਾਂ ਦੇ ਉੱਤੇ। ਇਹ ਪ੍ਰੀਤ ਹੈ। ਇੱਕ ਹੋਰ ਵਾਕਿਆ ਦਿੱਲੀ ਦਾ ਹੀ ਹੈ। ਗਿਆਨੀ ਗੁਰਚਰਨ ਸਿੰਘ ਹੁੰਦੇ ਹੁੰਦੇ ਸਨ ਦਿੱਲੀ, ਤੇ ਉਹਨਾਂ ਨੇ ਆਪਣਾ ਘਰ ਨਾਮਧਾਰੀ ਕਲੋਨੀ ਦਿੱਲੀਓਂ ਵੇਚ ਕੇ ਤੇ ਫਰੀਦਾਬਾਦ ਲੈ ਗਏ। ਫਰੀਦਾਬਾਦ ਲੈ ਕੇ ਗਏ ਤੇ ਉੱਥੇ ਟਾਈਮ ਲਿੱਤਾ ਸੱਚੇ ਪਾਤਸ਼ਾਹ ਜੀ ਤੋਂ ਤੇ ਵੀ ਚਰਨ ਪਾਓ। ਸੱਚੇ ਪਾਤਸ਼ਾਹ ਟਾਈਮ ਦਿੱਤਾ। ਜਿਸ ਘਰ ਵਿੱਚ ਚਰਨ ਪਾਣੇ ਸਨ, ਨਾਲ ਦਾ ਘਰ ਇੱਕ ਖੁੱਲ੍ਹੇ ਸਿੱਖ ਦਾ ਸੀ, ਹਿੰਦੂ ਸੀ, ਦਵਿੰਦਰਪਾਲ ਨਾਲ ਸੀ ਉਹਦਾ। ਹੁਣ ਪ੍ਰੀਤ ਵੇਖੋ ਕਿੱਥੇ ਕਰਮ ਜਾਗਦੇ ਨੇ। ਦਵਿੰਦਰਪਾਲ ਨੂੰ ਪਤਾ ਲੱਗਾ ਵੀ ਸ਼੍ਰੀ ਸਤਿਗੁਰੂ ਜਗਜੀਤ ਸਿੰਘ ਜੀ ਨਾਮਧਾਰੀਆਂ ਦੇ ਗੁਰੂ ਨੇ ਤੇ ਸਾਡੇ ਪੜੋਸੀ ਜਿਹੜੇ ਨਵੇਂ ਆਏ ਨੇ ਉਹਨਾਂ ਦੇ ਘਰ ਚਰਨ ਪਾਉਣ ਲੱਗੇ ਨੇ। ਸੱਚੇ ਪਾਤਸ਼ਾਹ ਇੰਨੀ ਦੇਰ ਨੂੰ ਆ ਗਏ ਸਨ ਤੇ ਘਰ ਵਿੱਚ ਦਾਖਲ ਕਰ ਗਏ ਸਨ। ਕੋਈ ਪੁਰਾਤਨ ਕਰਮ ਦੀ ਪ੍ਰੀਤ ਹੁੰਦੀ ਹੈ, ਇਹਨੇ ਉਸੇ ਵੇਲੇ ਆਪਣੇ ਘਰੋਂ ਨਿਕਲ ਕੇ ਗਿਆਨੀ ਗੁਰਚਰਨ ਸਿੰਘ ਹੋਰਾਂ ਦੇ ਜਿਸ ਘਰੇ ਸੱਚੇ ਪਾਤਸ਼ਾਹ ਆਏ ਸਨ ਉਸ ਘਰ ਵਿੱਚ ਦਾਖਲ ਹੋ ਕੇ ਤੇ ਇਹਨੇ ਸੱਚੇ ਪਾਤਸ਼ਾਹ ਸੋਫੇ ਦੇ ਉੱਤੇ ਬੈਠੇ ਹੋਏ ਸਨ ਤੇ ਇਹਨੇ ਆਣ ਕੇ ਹੱਥ ਜੋੜ ਲਿੱਤੇ। ਹੱਥ ਜੋੜ ਕੇ ਕਹਿੰਦਾ ਜੀ ਇਹ ਮੇਰੇ ਘਰ ਵੀ ਚਰਨ ਪਾ ਦਿਓ, ਚਰਨ ਪਾਓ ਮੇਰੇ ਘਰ।
ਪਤਾ ਨਹੀਂ ਕਿਹੜੀ ਪ੍ਰੀਤ ਸੀ, ਸੱਚੇ ਪਾਤਸ਼ਾਹ ਉਸੇ ਵੇਲੇ ਆਖਿਆ ਚਲੋ ਚਲੀਏ, ਇਹਨਾਂ ਦੇ ਘਰ ਚਲੇ ਗਏ। ਘਰ ਜਾ ਕੇ ਇੰਨਾ ਪਿਆਰ ਸੱਚੇ ਪਾਤਸ਼ਾਹ ਜੀ ਦੇ ਚਿਹਰੇ ਵੱਲ ਦੇਖ ਕੇ ਵੇਖੀ ਜਾਵੇ ਵੇਖੀ ਜਾਵੇ, ਗੱਲ ਹੀ ਭੁੱਲ ਗਿਆ ਕੋਈ। ਸੱਚੇ ਪਾਤਸ਼ਾਹ ਆਪ ਬਚਨ ਕੀਤਾ, ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਬਚਨ ਕੀਤਾ ਵੀ ਜਿ ਕਿਵੇਂ ਸਮਾਂ ਕਿਵੇਂ ਚੱਲਦਾ। ਉਹਨੇ ਆਖਿਆ ਜੀ ਮੈਂ ਝੂਠ ਨਹੀਂ ਬੋਲ ਸਕਦਾ, ਮੈਂ ਖਾਂਦਾ ਪੀਂਦਾ ਸਭ ਕੁਛ ਹਾਂ। ਸਤਿਗੁਰਾਂ ਆਖਿਆ ਅੱਜ ਤੋਂ ਛੱਡ ਦੇ। ਉਹ ਬਚਨ ਇੰਨਾ ਪੱਕਾ ਕੀਤਾ ਕਿ ਉਸ ਦਿਨ ਤੋਂ ਇਸ ਨੇ ਸਾਰਾ ਖਾਣਾ ਪੀਣਾ ਇਤਿਆਦਿਕ ਜੋ ਵੀ ਖਾਂਦਾ ਸੀ, ਮੀਟ ਸਭ ਛੱਡ ਦਿੱਤਾ, ਨਾਮਧਾਰੀ ਪਹਿਰਾਵਾ ਇਹਨੇ ਪਾ ਲਿੱਤਾ ਔਰ ਇੰਨਾ ਸੱਚਾ ਸਿੱਖ ਹੋਇਆ ਸਹਿਜਧਾਰੀ ਏ ਕਿ ਉਸ ਫਰੀਦਾਬਾਦ ਤੇਈ ਸੈਕਟਰ ਦੇ ਵਿੱਚ ਜਿਹੜਾ ਇਹਨੂੰ ਪਤਾ ਲੱਗ ਜਾਂਦਾ ਸੀ ਨਾ ਵੀ ਉਹ ਫਲਾਣੇ ਘਰ ਵਿੱਚ ਉਹ ਮੀਟ ਸ਼ਰਾਬ ਖਾਂਦੇ ਪੀਂਦੇ ਨੇ, ਜਾ ਕੇ ਹੱਥ ਜੋੜ ਲੈਂਦਾ ਸੀ। ਜਾ ਕੇ ਹੱਥ ਜੋੜ ਕੇ ਕਹਿੰਦਾ ਹੁੰਦਾ ਸੀ ਵੀ ਸਤਿਗੁਰੂ ਜਗਜੀਤ ਸਿੰਘ ਜੀ ਮਨਾ ਕਰਦੇ ਨੇ, ਨਹੀਂ ਖਾਣਾ ਚਾਹੀਦਾ। ਇਹ ਇਸ ਤਰ੍ਹਾਂ ਉਪਦੇਸ਼ ਦੀ ਇੰਨੀ ਪ੍ਰੀਤ ਪੈ ਗਈ ਸੱਚੇ ਪਾਤਸ਼ਾਹ ਦੇ ਇੱਕੋ ਬਚਨ ਨਾਲ। ਘਰ ਘਰ ਜਾ ਕੇ ਸੁਨੇਹਾ ਦੇਣ ਲੱਗ ਗਿਆ, ਪੂਰੇ ਸੈਕਟਰ ਦੇ ਵਿੱਚ ਇਹਨੇ ਸੁਨੇਹਾ ਦੇ ਕੇ ਤੇ ਕਈਆਂ ਦੇ ਮੀਟ ਮਾਸ ਸ਼ਰਾਬ ਛਡਾ ਕੇ ਤੇ ਸ਼੍ਰੀ ਸਤਿਗੁਰੂ ਜਗਜੀਤ ਸਿੰਘ ਜੀ ਦੇ ਨਾਲ ਜਿੱਦਾਂ ਆਪਣੀ ਪ੍ਰੀਤ ਸੀ ਨਾ, ਉੱਦਾਂ ਹੀ ਕਈ ਹੋਰ ਲੋਕਾਂ ਦੀ ਪ੍ਰੀਤ ਜੋੜੀ ਤੇ ਸੱਚੀ ਪ੍ਰੀਤ ਬਣਾ ਕੇ ਕਈਆਂ ਦਾ ਭਲਾ ਕੀਤਾ। ਸੋ ਇਹ ਇਤਿਹਾਸ ਪ੍ਰੀਤ ਵਾਲਿਆਂ ਦਾ ਏ। ਸਤਿਗੁਰੂ ਜਗਜੀਤ ਸਿੰਘ ਜੀ ਕਿਰਪਾ ਕਰਨ, ਜਿਹੜੀ ਪ੍ਰੀਤ ਉਹਨਾਂ ਨੇ ਅੰਦਰ ਸਾਡੇ ਪਣਪ ਪਣਪੀ ਹੋਈ ਹੈ ਨਾ, ਇਹ ਪ੍ਰੀਤ ਹੋਰ ਵੱਧਦੀ ਵੱਧਦੀ ਤੇ ਵਧੇ, ਉਹਨਾਂ ਦੇ ਚਰਨਾਂ ਨਾਲ ਸਾਡਾ ਧਿਆਨ ਲੱਗਿਆ ਰਵੇ। ਮੈਂ ਇੰਨਾ ਕੁਝ ਕਹਿੰਦੇ ਖਿਮਾ ਦਾ ਜਾਚਕਾਂ ਜੀ। ਸਤਿ ਸ੍ਰੀ ਅਕਾਲ ਜੀ।